ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ। ਕਹੋ ਨਾਨਕ ਗੁਰ ਬੰਧਨ ਕਾਟੇ, ਕਹੋ ਨਾਨਕ ਗੁਰ ਬੰਧਨ ਕਾਟੇ। ਵਿਚਰਤ ਆਨ ਮਿਲਾਇਆ, ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ। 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 ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਜਿਸ ਤਰ੍ਹਾਂ ਪਹਿਲਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਆਪ ਜੀ ਬੜੇ ਪਿਆਰ ਸਤਿਕਾਰ ਦੇ ਨਾਲ ਸ਼ਹੀਦਾਂ ਦੇ ਸਰਤਾਜ, ਗੁਰਬਾਣੀ ਕੇ ਬੋਹਿਥ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਦਾ ਇਹ ਦਿਹਾੜਾ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਮਨਾ ਰਹੇ ਹੋ। ਯਥਾ ਸ਼ਕਤ ਭੇਟਾਵਾਂ ਅਤੇ ਸੇਵਾਵਾਂ ਨਿਭਾ ਕੇ ਆਪਣੇ ਜੀਵਨ ਸਫਲੇ ਕਰ ਰਹੇ ਹੋ। ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਛੋਟੇ ਪੁੱਤਰ ਸਨ। ਵੱਡਾ ਪੁੱਤਰ ਪ੍ਰਿਥੀ ਚੰਦ, ਦੂਸਰਾ ਪੁੱਤਰ ਮਹਾਦੇਵ ਅਤੇ ਛੋਟੇ ਪੁੱਤਰ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਦਾ ਦਿਹਾੜਾ ਵੱਖ-ਵੱਖ ਤਰੀਕਿਆਂ ਦੇ ਨਾਲ ਗੁਰਮਤਿ ਅਨੁਸਾਰ ਆਪਾਂ ਮਨਾ ਰਹੇ ਹਾਂ।
ਸੋ ਆਓ ਕੀਰਤਨ ਦੀ ਪ੍ਰਾਰੰਭਤਾ ਕਰਾਂਗੇ। ਅੱਧਾ ਪੌਣਾ ਘੰਟਾ ਜੋ ਸਾਡੇ ਕੋਲ ਹੈ, ਉਸ ਵਿੱਚ ਆਪਾਂ ਸਾਰੇ, ਜਿਵੇਂ ਪਹਿਲਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੀ ਰੀਤ ਹੈ ਕਿ ਸਾਰੇ ਹੀ ਮਿਲ ਜੁਲ ਕੇ ਕੀਰਤਨ ਕਰਦੇ ਹਾਂ, ਇਸੇ ਹੀ ਤਰ੍ਹਾਂ ਅੱਜ ਵੀ ਆਪਾਂ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਲੈਣੀਆਂ ਹਨ। ਆਓ, ਦਸ਼ਮੇਸ਼ ਪਿਤਾ ਜੀ ਦਾ ਬਖਸ਼ਿਆ ਹੋਇਆ ਨਾਅਰਾ ਬੁਲੰਦ ਕਰੀਏ। ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰਿ ਕੇ ਦੁਆਰ। ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ ਬਾਰ। ਸੂਰਜ ਕਿਰਨ ਮਿਲੇ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਜੋਤੀ ਜੋਤ ਰਲੀ। ਸੰਪੂਰਨ ਥੀਆ ਰਾਮ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ, ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਦਾਰ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਨਾਲੋਂ ਨਾਲ ਥੋੜ੍ਹੀ ਥੋੜ੍ਹੀ ਇਤਿਹਾਸ ਦੀ ਆਪਾਂ ਵਿਚਾਰ ਕਰਦੇ ਚੱਲਾਂਗੇ। ਆਪ ਜੀ ਨੂੰ ਪਤਾ ਹੈ, ਧੰਨ ਸ੍ਰੀ ਗੁਰੂ ਰਾਮਦਾਸ ਜੀ ਲਾਹੌਰ ਤੋਂ ਗੋਇੰਦਵਾਲ ਸਾਹਿਬ ਆਏ ਸਨ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਜੋ ਨਗਰ ਸੀ, ਲਾਹੌਰ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇਤਿਹਾਸ ਦੇ ਨਾਲ ਨਾਲ ਆਪਾਂ ਚੱਲਣਾ ਹੈ। ਆਪਣੀ ਜਿੰਨੀ ਮੇਰੀ ਥੋੜ੍ਹੀ ਮੱਤ ਹੈ, ਜਿੰਨਾ ਕੁ ਮੈਨੂੰ ਪਤਾ ਹੈ, ਜਿੰਨਾ ਮੈਂ ਇਤਿਹਾਸ ਪੜ੍ਹਿਆ, ਉਹ ਆਪ ਜੀ ਨੂੰ ਤੁਕ ਮਾਤਰ ਦੱਸਦਾ ਚੱਲਾਂਗਾ, ਕਿਉਂਕਿ ਇਹੋ ਜਿਹੀਆਂ ਸਭ ਤੋਂ ਪਹਿਲੀ ਸ਼ਹੀਦੀ ਸਿੱਖ ਪੰਥ ਦੀ, ਕਿਤੇ ਦੁਨੀਆ ਵਿੱਚ ਇਹੋ ਜਿਹੀ ਸ਼ਹੀਦੀ ਨਹੀਂ ਹੋਈ ਸੀ। ਧੰਨ ਗੁਰੂ ਰਾਮਦਾਸ ਜੀ ਦੇ ਸ਼ਰੀਕੇ ਵਿੱਚੋਂ ਭਰਾ ਸਹਾਰੀ ਮੱਲ ਜੀ, ਉਹਨਾਂ ਦੇ ਪੁੱਤਰ ਦਾ ਵਿਆਹ ਸੀ। ਗੁਰੂ ਰਾਮਦਾਸ ਜੀ ਨੇ ਵੱਡੇ ਪੁੱਤਰ ਭਾਈ ਪ੍ਰਿਥੀ ਚੰਦ ਜੀ ਨੂੰ ਕਿਹਾ ਕਿ ਤੁਸੀਂ ਉਹ ਵਿਆਹ ਦਾ ਸਮਾਗਮ ਭੁਗਤਾਉਣ ਵਾਸਤੇ ਲਾਹੌਰ ਜਾਣਾ ਹੈ, ਕਿਉਂਕਿ ਪ੍ਰਿਥੀ ਚੰਦ ਪਹਿਲਾਂ ਤੋਂ ਹੀ ਗੁਰੂ ਸਾਹਿਬ ਦੇ ਕਹਿਣੇ ਵਿੱਚ ਨਹੀਂ ਸੀ, ਲਾਲਚੀ ਕਿਸਮ ਦਾ ਸੁਭਾਅ ਸੀ। ਪਰ ਕਿਉਂਕਿ ਗੁਰੂ ਪੁੱਤਰ ਹੈ, ਸਾਡਾ ਇਹ ਨਹੀਂ ਫਰਜ਼ ਬਣਦਾ ਕਿ ਉਹਨਾਂ ਨੂੰ ਅਸੀਂ, ਉਹਨਾਂ ਦੇ ਜੋ ਕਰਮ ਹਨ ਉਹਦੇ ਤੇ ਝਾਤ ਜ਼ਰੂਰ ਪਾ ਸਕਦੇ ਹਾਂ, ਵੀ ਗੁਰੂ ਪੁੱਤਰ ਹੈ, ਇਸ ਕਰਕੇ ਅਸੀਂ ਉਹਨਾਂ ਨੂੰ ਕੋਈ ਗਲਤ ਸ਼ਬਦ ਨਹੀਂ ਬੋਲ ਸਕਦੇ। ਦੂਸਰਾ ਪੁੱਤਰ ਗੁਰੂ ਰਾਮਦਾਸ ਜੀ ਦਾ ਭਾਈ ਮਹਾਦੇਵ ਜੀ, ਉਹ ਪ੍ਰਾਮ ਸੁਭਾਅ ਦੇ ਬਾਣੀ ਸਿਮਰਨ ਨਾਲ ਜੁੜੇ ਰਹਿਣ ਵਾਲੇ ਅਤੇ ਸਾਰਾ ਦਿਨ ਸਾਰੀ ਰਾਤ ਉਸ ਅਕਾਲ ਪੁਰਖ ਦੀ ਮਹਿਮਾ ਵਿੱਚ ਜੁੜੇ ਰਹਿੰਦੇ ਸਨ। ਸੋ ਜਦੋਂ ਪਿਰਥੀਏ ਨੇ ਜਵਾਬ ਦੇ ਦਿੱਤਾ, ਭਾਈ ਮਹਾਦੇਵ ਜੀ ਨੇ ਵੀ, ਕਿਉਂਕਿ ਉਹ ਇਸ ਪਾਸੇ ਲੱਗੇ ਹੋਏ ਸਨ, ਗੁਰੂ ਸਾਹਿਬ ਨੇ ਨਹੀਂ ਸਮਝਿਆ ਕਿ ਉੱਥੇ ਜਾ ਕੇ ਵਿਆਹ ਦੀ ਰਸਮ ਦੇ ਵਿੱਚ ਸ਼ਾਮਲ ਹੋ ਸਕਦੇ ਹਨ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਹੁਕਮ ਕੀਤਾ ਕਿ ਤੁਸੀਂ ਜਾਓ ਅਤੇ ਵਿਆਹ ਦੀ ਰਸਮ ਵਿੱਚ ਹਿੱਸਾ ਲੈ ਕੇ ਆਓ, ਪਰ ਜਿੰਨੀ ਦੇਰ ਅਸੀਂ ਨਹੀਂ ਕਹਾਂਗੇ ਉਨੀ ਦੇਰ ਤੁਸੀਂ ਵਾਪਸ ਨਹੀਂ ਆਉਣਾ। ਬਹੁਤ ਸਮਾਂ ਹੋ ਗਿਆ, ਕਈ ਦਿਨ ਬੀਤ ਗਏ, ਗੁਰੂ ਸਾਹਿਬ ਦਾ ਕੋਈ ਸੁਨੇਹਾ ਨਹੀਂ ਆਇਆ ਗੁਰੂ ਪਿਤਾ ਜੀ ਦਾ। ਉਪਰਾਮ ਹੋ ਗਏ, ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਹਮੇਸ਼ਾ ਹੀ ਸੇਵਾ, ਸਿਮਰਨ ਤੇ ਰੱਬ ਦੀ ਭਗਤੀ ਵਿੱਚ ਜੁੜੇ ਰਹਿਣ ਵਾਲੇ ਪੁਰਸ਼ ਸਨ। ਜਦੋਂ ਕੋਈ ਸੁਨੇਹਾ ਨਹੀਂ ਆਇਆ, ਗੁਰੂ ਸਾਹਿਬ ਜੀ ਨੇ ਇੱਕ ਪੱਤਰਕਾ ਲਿਖੀ, ਸਿੱਖ ਨੂੰ ਦੇ ਕੇ ਭੇਜਿਆ ਕਿ ਜਾਓ, ਇਹ ਗੁਰੂ ਸਾਹਿਬ ਨੂੰ ਮੇਰੀ ਪੱਤਰਕਾ ਦੇਣੀ ਕਿ ਮੈਨੂੰ ਬੁਲਾ ਕਿਉਂ ਨਹੀਂ ਰਹੇ। ਬੜੀ ਪਿਆਰ ਵਾਲੀ ਪੱਤਰਕਾ ਹੈ, ਮਨ ਭਰ ਆਉਂਦਾ ਕਿ ਕਿਵੇਂ ਗੁਰੂ ਸਾਹਿਬ ਦੇ ਨਾਲ, ਗੁਰੂ ਪਿਤਾ ਦੇ ਨਾਲ ਪ੍ਰੇਮ ਹੈ। ਸੋ ਆਓ, ਉਹ ਪੱਤਰਕਾ ਸਿੱਖ ਲੈ ਕੇ ਆਇਆ। ਅੱਗੇ ਪਿਰਥੀਏ ਨੇ ਅੱਗੇ ਖੜਾ ਸੀ, ਉਹਨੇ ਲੈ ਲਈ, ਮੈਂ ਦੇ ਦੇਵਾਂ ਗੁਰੂ ਸਾਹਿਬ ਨੂੰ, ਨਹੀਂ ਦਿੱਤੀ ਪੱਤਰਕਾ। ਗੁਰੂ ਸਾਹਿਬ ਨੂੰ ਨਹੀਂ ਪਤਾ ਲੱਗਿਆ ਕਿ ਗੁਰੂ ਅਰਜਨ ਦੇਵ ਨੇ ਕੀ ਚਿੱਠੀ ਭੇਜੀ ਹੈ। ਸੋ ਆਓ, ਪਹਿਲੇ ਸ਼ਬਦ ਦੀ ਆਪਾਂ ਗੁਰਬਾਣੀ ਸਰਵਣ ਕਰਦੇ ਹਾਂ, ਫਿਰ ਅੱਗੇ ਇਤਿਹਾਸ ਦੇ ਨਾਲ ਜੋ ਚਾਰੇ ਚਿੱਠੀਆਂ, ਚਾਰ ਚਿੱਠੀਆਂ ਜੋ ਗੁਰੂ ਸਾਹਿਬ ਨੇ ਧੰਨ ਗੁਰੂ ਰਾਮਦਾਸ ਪਿਤਾ ਨੂੰ ਭੇਜੀਆਂ, ਉਹਦੀ ਵਿਚਾਰ ਕਰਦੇ ਚੱਲਾਂਗੇ। ਛੋਟਾ ਛੋਟਾ ਇਤਿਹਾਸ ਨਾਲ ਨਾਲ ਆਪ ਜੀ ਨੂੰ ਫੇਰ ਸੁਣਾਉਂਦੇ ਚੱਲਾਂਗੇ। ਮੇਰਾ ਪਹਿਲੀ ਚਿੱਠੀ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ। ਸਾਰੀ ਸੰਗਤ ਪੜ੍ਹੋ, ਕਿਉਂਕਿ ਗੁਰੂ ਅਰਜਨ ਦੇਵ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਣਾ ਹੈ। ਮੇਰਾ ਮਨ ਲੋਚੈ ਗੁਰ ਦਰਸ਼ਨ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਮੇਰਾ ਮਨ। ਤ੍ਰਿਖਾ ਨ ਉਤਰੈ, ਸਾਥ ਨ ਆਵੈ, ਤ੍ਰਿਖਾ ਨ ਉਤਰੈ, ਤ੍ਰਿਖਾ ਨ ਉਤਰੈ, ਸਾਥ ਨ ਆਵੈ, ਤ੍ਰਿਖਾ ਨ ਉਤਰੈ। ਤ੍ਰਿਖਾ ਨ ਉਤਰੈ, ਸਾਥ ਨ ਆਵੈ। ਬਿਨ ਦਰਸ਼ਨ ਸੰਤ ਪਿਆਰੇ ਜੀਉ, ਬਿਨ ਦਰਸ਼ਨ ਸੰਤ। ਦਰਸ਼ਨ ਸੰਤ ਪਿਆਰੇ ਜੀਉ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ। ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਬਿਲਪ ਕਿਲਪ ਕਰੇ ਤ੍ਰਿਖਾ ਨਾ ਉਤਰੈ, ਬਾਸ ਨਾ ਆਵੈ। ਤ੍ਰਿਖਾ ਨਾ ਉਤਰੈ, ਬਾਸ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ, ਬਿਨ ਦਰਸ਼ਨ
ਸੰਤ ਪਿਆਰੇ ਜੀਉ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਮੇਰਾ ਮਨ ਲੋਚੈ
ਗੁਰ ਦਰਸ਼ਨ ਤਾਈਂ।
ਹਉ ਬੋਲੀ ਜੀਉ ਕੋਲ ਕਮਾਈ, ਹਉ ਬੋਲੀ ਜੀਉ ਕੋਲ ਕਮਾਈ।
ਬੋਲੀ ਜੀਉ ਕੋਲ ਕਮਾਈ, ਬੋਲੀ ਜੀਉ ਕੋਲ ਕਮਾਈ।
ਹਉ ਬੋਲੀ ਜੀਉ ਕੋਲ ਕਮਾਈ, ਹਉ ਬੋਲੀ ਜੀਉ
ਕੋਲ ਕਮਾਈ।
ਗੁਰ ਦਰਸ਼ਨ ਸੰਤ ਪਿਆਰੇ ਜੀਉ।
ਗੁਰ ਦਰਸ਼ਨ ਸੰਤ ਪਿਆਰੇ ਜੀਉ।
ਗੁਰ ਦਰਸ਼ਨ ਸੰਤ ਪਿਆਰੇ ਜੀਉ। ਕਰੇ ਚਾਤ੍ਰਿਕ ਕੀ ਨਿਆਈ।
ਕਿਲਪ
ਕਰੇ ਚਾਤ੍ਰਿਕ ਕੀ ਨਿਆਈ। ਮੇਰਾ ਮਨ ਲੋਚੈ
ਗੁਰ ਦਰਸ਼ਨ ਤਾਈਂ, ਲੋਚੈ ਗੁਰ ਦਰਸ਼ਨ ਤਾਈਂ।
ਮੇਰਾ ਮਨ ਮੇਰਾ ਮਨ ਲੋਚੈ
ਗੁਰ ਦਰਸ਼ਨ ਤਾਈਂ।
ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਆਪ ਜੀ ਨੂੰ ਪਤਾ ਹੈ, ਚਾਤ੍ਰਿਕ ਸਵਾਤੀ ਬੂੰਦ ਵਾਸਤੇ ਤਰਸਦਾ ਰਹਿੰਦਾ। ਮੇਰੇ ਪਿਤਾ ਗੁਰੂ, ਮੇਰਾ ਮਨ ਤੁਹਾਡੇ ਦਰਸ਼ਨਾਂ ਨੂੰ ਲੋਚਦਾ ਹੈ। ਪਹਿਲੀ ਚਿੱਠੀ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੇ, ਸਾਂਤ ਨਾ ਆਵੇ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਗੁਰੂ ਸੰਤ ਪਿਤਾ, ਤੁਹਾਡੇ ਰੋਜ਼ਾਨਾ ਦੇ ਦਰਸ਼ਨ ਕੀਤਿਆਂ ਤੋਂ ਬਿਨਾਂ ਮੈਨੂੰ ਚੈਨ ਤ੍ਰਿਖਾ ਨਹੀਂ ਆਉਂਦੀ। ਹਉ ਘੋਲੀ ਜੀਉ ਤਰਲਾ, ਤਰਲਾ, ਰੋਜ਼ਾਨਾ ਦਾ ਪਿਆਰ ਤੁਹਾਡਾ ਮੇਰੇ ਸਿਰ ਤੇ ਹੱਥ ਫਿਰਦਾ ਸੀ, ਉਹਦੇ ਤੋਂ ਮੈਂ ਵਾਂਝਾ ਹਾਂ। ਪਹਿਲੀ ਚਿੱਠੀ ਇਹ ਜੋ ਗੁਰੂ ਸਾਹਿਬ ਕੋਲ ਪਿਰਥੀਏ ਦੇ ਕਾਰਨ ਨਹੀਂ ਪਹੁੰਚ ਸਕੀ। ਗੁਰੂ ਸਾਹਿਬ ਨੇ ਫਿਰ ਦੂਸਰੀ ਚਿੱਠੀ ਲਿਖੀ, ਗੁਰਸਿੱਖ ਨੂੰ ਫੇਰ ਭੇਜਿਆ ਕਿ ਆਹ ਲਓ, ਗੁਰੂ ਸਾਹਿਬ ਦਾ ਕੋਈ ਸੁਨੇਹਾ ਨਹੀਂ ਆਇਆ। ਗੁਰੂ ਸਾਹਿਬ ਕੰਮਾਂ ਕਾਰਾਂ ਵਿੱਚ ਬਹੁਤ ਬਿਜ਼ੀ ਰਹਿੰਦੇ, ਸੰਗਤਾਂ ਬਹੁਤ ਆਉਂਦੀਆਂ, ਬੜੇ ਵੱਡੇ ਦਰਬਾਰ ਲੱਗਦੇ, ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਕੇ ਗੁਰੂ ਸਾਹਿਬ ਨੂੰ ਯਾਦ ਨਹੀਂ ਰਿਹਾ ਹੋਵੇਗਾ। ਦੂਸਰੀ ਚਿੱਠੀ ਫੇਰ ਭੇਜੀ, ਗੁਰਸਿੱਖ ਨੂੰ ਕਿਹਾ ਜੇ ਲੈ ਕੇ ਜਾ। ਫੇਰ ਪਿਰਥੀਏ ਦੇ ਹੱਥ ਆ ਗਈ। ਫੇਰ ਪ੍ਰਿਥੀ ਚੰਦ ਨੇ ਫੇਰ ਉਹ ਚਿੱਠੀ ਰੱਖ ਲਈ। ਚਿੱਠੀ ਨਹੀਂ ਪਹੁੰਚੀ ਗੁਰੂ ਸਾਹਿਬ ਦੇ ਕੋਲ। ਗੁਰੂ ਸਾਹਿਬ ਫੇਰ ਉਪਰਾਮ ਹੋ ਗਏ। ਆਓ, ਉਸ ਚਿੱਠੀ ਦਾ ਵੀ ਜ਼ਿਕਰ ਆਪਾਂ ਕੀਰਤਨ ਦੁਆਰਾ ਸਾਰੇ ਮਿਲ ਜੁਲ ਕੇ ਕਰੀਏ। ਤੇਰਾ ਮੁਖ ਸੁਹਾਵਾ, ਸਹਿਜ ਧੁਨ ਬਾਣੀ, ਤੇਰਾ ਮੁਖ ਸੁਹਾਵਾ, ਸਹਿਜ ਧੁਨ ਬਾਣੀ, ਤੇਰਾ ਮੁਖ ਸੁਹਾਵਾ, ਸਹਿਜ ਧੁਨ ਬਾਣੀ। ਚਿਰ ਹੋਵਾ, ਚਿਰ ਹੋਵਾ, ਚਿਰ ਹੋਵਾ, ਚਿਰ ਹੋਵਾ ਨੈਥੈ ਸਾਰੰਗ ਪਾਣੀ, ਚਿਰ ਹੋਵਾ ਨੈਥੈ ਸਾਰੰਗ ਪਾਣੀ। ਧੰਨ ਸੁਦੇਸ ਜਹਾਂ ਤੂੰ ਵਸਿਆ।
ਧੰਨ ਸੁਦੇਸ ਜਹਾਂ ਤੂੰ ਵਸਿਆ।
ਧੰਨ ਸੁਦੇਸ ਜਹਾਂ ਤੂੰ ਧੰਨ ਸੁਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ, ਮੇਰੇ ਸੱਜਣ
ਮੀਤ ਪਿਆਰੇ ਜੀਓ।
ਤੇਰਾ ਮੁਖ ਸੁਹਾਵਾ, ਸਹਿਜ ਗੁਣ ਬਾਣੀ, ਤੇਰਾ ਮੁਖ ਸੁਹਾਵਾ।